ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਅੱਜ ਯਾਨੀ ਕਿ ਸੋਮਵਾਰ ਓਪੀਡੀ ਸੇਵਾਵਾਂ ਪੂਰੀ ਤਰ੍ਹਾਂ ਦੇ ਨਾਲ ਬੰਦ ਰਹਿਣਗੀਆਂ। ਡਾਕਟਰ ਸਿਰਫ ਐਮਰਜੈਂਸੀ ਸੇਵਾਵਾਂ ਹੀ ਚਾਲੂ ਰੱਖਣਗੇ। ਦੱਸ ਦਈਏ ਕਿ ਆਰਡੀਏ ਐਮਬੀਬੀਐਸ ਤੋਂ ਬਾਅਦ 2 ਸਾਲ ਦੇ ਲਾਜ਼ਮੀ ਸੇਵਾ ਬੌਂਡ ਅਤੇ ਐਮਡੀ ਤੇ ਐਮਐਸ ਰੈਜ਼ੀਡੈਂਟਸ ਲਈ ਵਜ਼ੀਫੇ ਵਿੱਚ ਵਾਧਾ ਨਾ ਕਰਨ ਦੇ ਵਿਰੋਧ ਦੇ ਵਿੱਚ ਸ਼ਨੀਵਾਰ ਤੋਂ ਹੜਤਾਲ ਹੈ। 3 ਦਿਨਾਂ ਤੋਂ ਚੱਲ ਰਹੀ ਹੜਤਾਲ ਦਾ ਪ੍ਰਭਾਵ ਹੁਣ ਮਰੀਜ਼ਾਂ ਤੇ ਪੈਣ ਲੱਗ ਪਵੇਗਾ। ਐਤਵਾਰ ਨੂੰ ਸਿਹਤ ਸਕੱਤਰ ਕੁਮਾਰ ਰਾਹੁਲ ਨਾਲ ਐਸੋਸੀਏਸ਼ਨ ਦੀ ਮੀਟਿੰਗ ਦੇ ਵਿੱਚ ਆਰਡੀਏ ਸਹਿਮਤੀ ਤੇ ਨਾ ਪਹੁੰਚਣ ਤੋਂ ਬਾਅਦ ਅਧਿਕਾਰੀਆਂ ਨੇ ਹੜਤਾਲ ਦਾ ਐਲਾਨ ਕੀਤਾ ਹੈ। ਪੰਜਾਬ ਸਿਵਲ ਮੈਡੀਕਲ ਸਰਵਿਸਿਜ਼ ਐਸੋਸੀਏਸ਼ਨ ਪੰਜਾਬ ਨੇ ਵੀ ਇਹਨਾਂ ਡਾਕਟਰਾਂ ਦੀ ਹੜਤਾਲ ਦਾ ਸਮਰਥਨ ਕੀਤਾ ਹੈ। ਇਹਨਾਂ ਡਾਕਟਰਾਂ ਦੀ ਹੜਤਾਲ ਕਾਰਨ ਹਸਪਤਾਲ ਦੇ ਵਿੱਚ ਮਰੀਜ਼ਾਂ ਦੀ ਸਰਜਰੀ ਵੀ ਮੁਲਤਵੀ ਕਰ ਦਿੱਤੀ ਗਈ ਹੈ। ਇਸ ਮਾਮਲੇ ਦੇ ਵਿੱਚ ਡਾਕਟਰਾਂ ਦਾ ਦਾਅਵਾ ਹੈ ਕਿ ਐਮਰਜੈਂਸੀ ਸੇਵਾ ਕਿਸੇ ਵੀ ਤਰ੍ਹਾਂ ਪ੍ਰਭਾਵਿਤ ਨਹੀਂ ਹੋਵੇਗੀ। ਆਰਡੀਏ ਦੇ ਪ੍ਰਧਾਨ ਰਮਨਦੀਪ ਸਿੰਘ ਨੇ ਮੀਡੀਆ ਨੂੰ ਦੱਸਿਆ ਹੈ ਕਿ ਸਿਹਤ ਸਕੱਤਰ ਕੁਮਾਰ ਰਾਹੁਲ ਨਾਲ ਐਸੋਸੀਏਸ਼ਨ ਦੀ ਮੀਟਿੰਗ ਚੰਗੀ ਰਹੀ। ਬੇਸ਼ੱਕ ਸਰਕਾਰ ਨੇ ਕਿਹਾ ਹੈ ਕਿ ਮੰਗਾਂ ਜਾਇਜ਼ ਨੇ, ਪਰ ਉਹਨਾਂ ਨੂੰ ਪੂਰਾ ਕਰਨ ਦੇ ਲਈ 15 ਦਿਨ ਮੰਗੇ ਗਏ ਨੇ।
ਸਰਕਾਰ ਨੂੰ, ਕਿਉਂਕਿ ਜਿਹੜੇ ਵੇਰੀਅਸ ਇਸ਼ੂਜ਼ ਹੈ, ਕਿਵੇਂ ਕਿ ਇੱਕ ਤਾਂ ਜਿਹੜੀ ਫੀਸ ਵਧਾਈ ਗਈ ਹੈ ਜਿਹੜੀ ਰੀਸੈਂਟਲੀ, ਇੱਕ ਜਿਹੜਾ ਬੌਂਡ ਲਾਗੂ ਕੀਤਾ ਹੋਇਆ 2 ਸਾਲ ਬਾਅਦ ਐਮਬੀਬੀਐਸ ਤੋਂ, ਇੱਕ ਜਿਹੜੇ ਐਸਓਪੀਜ਼ ਦੀ ਲਾਗੂ ਕਰਨ ਵਾਲਾ ਹੈ ਤੇ ਜਿਹੜੀ ਈਐਮਓ ਦੀ ਪੋਸਟ ਵਗੈਰਾ ਹੈ। ਤੇ ਸਭ ਤੋਂ ਇੱਕ ਹੋਰ ਜਿਹੜਾ ਮੁੱਦਾ ਜਿਹੜਾ ਉੱਠ ਰਿਹਾ ਸਟਾਈਪੈਂਡ ਦਾ, ਕਿ ਕਾਫੀ ਸਮੇਂ ਤੱਕ ਇੱਕ ਕਨਸਟੈਂਟ ਹੀ ਸਟਾਈਪੈਂਡ ਰਹਿ ਰਿਹਾ, ਕਿ ਜਿੱਥੇ ਕਿ ਬਾਕੀ ਜਿਹੜੀ ਨੇਬਰਿੰਗ ਸਟੇਟਸ ਹੈ, ਜਿਹੜੇ ਗੁਆਂਢੀ ਨਾਲ ਦੇ ਰਾਜ ਹੈ, ਉੱਧਰ ਸਟਾਈਪੈਂਡ ਕਾਫੀ ਜ਼ਿਆਦਾ ਹੈ ਪੰਜਾਬ ਦੇ ਕੰਪੈਰੀਟਿਵਲੀ। ਤੇ ਵੈਸੇ ਤਾਂ ਮੀਟਿੰਗਸ ਚੱਲ ਰਹੀਆਂ, ਬਟ ਅਸੀਂ ਚਾਹੁੰਦੇ ਹਾਂ ਕਿ ਕੋਈ ਅਸ਼ੋਰੈਂਸ ਮਿਲੀ ਜਾਏ ਸਰਕਾਰ ਵੱਲੋਂ, ਕਿ ਬਾਹਰ ਵੀ ਚਾਹੇ ਮੀਡੀਆ 'ਚ ਚਾਹੇ ਰਿਟਨ 'ਚ ਸਾਨੂੰ ਅਸ਼ੋਰੈਂਸ ਮਿਲੀ ਜਾਏ। ਤੇ ਸਾਰੇ ਪ੍ਰੋਟੈਸਟ ਕਰ ਰਹੇ, ਡਿਫਰੈਂਟ ਬੈਚ ਹੈ, ਇੰਟਰਨਸ ਵੀ ਹੈ ਸਾਡੇ ਨਾਲ, ਪੀਜੀ ਵੀ ਹੈ। ਮੇਨਲੀ ਫਰੀਦਕੋਟ, ਅੰਮ੍ਰਿਤਸਰ ਤੇ ਪਟਿਆਲਾ ਦੇ ਜਿਹੜੇ ਮੁੱਖ ਹਸਪੀਟਲ ਹੈ, ਉੱਧਰ ਇਹ ਪ੍ਰੋਟੈਸਟ ਚੱਲ ਰਿਹਾ। ਇਸੇ ਤਰ੍ਹਾਂ ਸਾਡੀ ਮੁੱਖ ਮੰਗਾਂ ਐਜ਼ ਸੱਚ ਇੱਕ ਨਹੀਂ ਹੈ। ਇੱਕ ਤਾਂ ਸਭ ਤੋਂ ਜ਼ਰੂਰੀ ਹੈ ਜਿਹੜਾ ਵਜ਼ੀਫਾ, ਜਿਹੜਾ ਬੜਾ ਹੀ ਵੱਡੀ ਦੇਰ ਤੱਕ ਰੁਕਿਆ ਹੋਇਆ, ਵਧਾਇਆ ਨਹੀਂ ਜਾ ਰਿਹਾ, ਇੰਟਰਨਸ ਦਾ ਵੀ ਤੇ ਜਿਹੜੇ ਪੋਸਟ ਗ੍ਰੈਜੂਏਟਸ ਹੈ ਉਹਨਾਂ ਦਾ ਵੀ। ਤੇ ਇੱਕ ਜਿਹੜੀ ਹੁਣੀ ਰੀਸੈਂਟ ਫੀਸ ਵਧਾਈ ਗਈ ਹੈ, ਜਿਹਦੇ ਨਾਲ ਕਿ ਅਰਾਊਂਡ 11 ਲੱਖ ਦੇ ਅਰਾਊਂਡ ਹੁਣ ਹੋ ਜੂਗੀ ਫੀਸ, ਜਿਹਦੇ ਨਾਲ ਕਿ ਕੋਈ ਗਰੀਬ ਪਰਿਵਾਰ ਦਾ ਬੱਚਾ ਸੁਪਨਾ ਵੀ ਨਹੀਂ ਲੈ ਸਕਦਾ, ਕਿਉਂਕਿ ਪਰ ਕੈਪੀਟਾ ਇਨਕਮ 2 ਲੱਖ ਹੁੰਦੀ ਹੈ ਤੇ 2.5 ਲੱਖ ਦੇ ਕਰੀਬ ਇੱਕ ਸਾਲ ਦੀ ਫੀਸ ਹੋਊਗੀ। ਅਗਰ ਕੋਈ ਸਕੋਰ ਕਰ ਵੀ ਲੈਂਦਾ ਨੀਟ 'ਚ, ਤਾਂ ਉਹ ਐਡਮਿਸ਼ਨ ਦੀ ਫੀਸ ਭਰੂਗਾ ਕਿਵੇਂ? ਇਹ ਸਵਾਲ ਸਰਕਾਰ ਨੂੰ ਹੈ। ਅਸਲ 'ਚ ਓਪੀਡੀਜ਼ ਬੰਦ ਕੀਤੇ ਗਏ ਆ, ਜਿਹੜੇ ਵਾਰਡਸ ਹੈ ਉਹ ਓਪਨ ਹੈ, ਜਿਹੜੇ ਐਮਰਜੈਂਸੀ ਸੇਵਾਵਾਂ ਉਹ ਓਪਨ ਹੈ, ਜਿਹੜੇ ਜੱਚਾ ਬੱਚਾ, ਜਿਹੜੇ ਡਿਲੀਵਰੀਜ਼ ਹੋ ਰਹੀਆਂ, ਉਹ ਸਭ ਕੁਝ ਓਪਨ ਹੈ। ਸਿਰਫ ਓਪੀਡੀਜ਼ ਬੰਦ ਕੀਤੇ ਗਏ ਕਿਉਂਕਿ ਸਾਡੇ ਕੋਲ ਕੋਈ ਹੋਰ ਹੱਲ ਵੀ ਨਹੀਂ ਹੈ, ਸਾਡੇ ਕੋਲ ਕੋਈ ਹੋਰ ਕੋਈ ਪ੍ਰੋਟੈਸਟ ਕਰਨ ਦਾ ਤਰੀਕਾ ਵੀ ਨਹੀਂ ਹੈ। ਇਹ ਹਾਲੇ ਤੱਕ ਅਣਮਿੱਥੇ ਸਮੇਂ ਤੱਕ ਹੈ। ਅੱਜ ਦੀ ਕਾਲ ਸੀਗੀ, ਅਗਲਾ ਕੀ ਰਹੂਗਾ, ਕੀ ਅਸੀਂ ਰਾਹ ਅਪਣਾਵਾਂਗੇ, ਉਹ ਤੁਹਾਨੂੰ ਬਾਅਦ 'ਚ ਦੱਸ ਦਿੱਤਾ ਜਾਊਗਾ।